ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਤੇ ਦੋਸਤੋ, ਤੁਹਾਡੇ ਵਾਸਤੇ ਅੱਜ ਵੱਡੀਆਂ ਤੇ ਖਾਸ ਖਬਰਾਂ ਲੈ ਕੇ ਆਪਾਂ ਹਾਜ਼ਰ ਹੋ ਚੁੱਕੇ ਹਾਂ ਤੇ ਤੁਸੀਂ ਸਾਡੇ ਸ਼ੋਅ ਨੂੰ ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦੋਸਤੋ, ਜਿਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਭਗਨਾ ਅਮਲੀ ਜੀ ਵਿਸ਼ੇਸ਼ ਕਰਕੇ ਜੁੜਦੇ ਨੇ ਤੇ ਉਹ ਹਮੇਸ਼ਾ ਹੀ ਸਾਨੂੰ ਫਟਾਫਟ ਹਰੇਕ ਜਿਹੜੀ ਖਬਰ ਹੈ ਉਹਦਾ ਜਵਾਬ ਦਿੰਦੇ ਨੇ। ਤੇ ਭਗਨਾ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ aah chak jawab ਦੇ ਵਿੱਚ। ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਅਜੇ ਤੱਕ ਤੁਸੀਂ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਭਗਨਾ ਜੀ, ਪਹਿਲੀ ਵੱਡੀ ਖਬਰ ਦੀ ਗੱਲ ਕਰੀਏ ਤਾਂ ਸੰਗਰੂਰ ਸੀਟ ਤੇ ਲੈ ਚੱਲਦੇ ਹਾਂ। ਸੰਗਰੂਰ ਸੀਟ ਦੇ ਉੱਪਰ ਕੱਲ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੀ ਬੀਬੀ ਰਜਿੰਦਰ ਕੌਰ ਭੱਠਲ ਨੇ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਾਹਿਬ ਦੇ ਉੱਪਰ ਇੱਕ ਵੱਡਾ ਤੰਜ ਕੱਸ ਦਿੱਤਾ ਤੇ ਬੀਬੀ ਭੱਠਲ ਨੇ ਕਿਹਾ ਭਗਵੰਤ ਮਾਨ ਨੂੰ ਮਦਾਰੀ ਮਦਾਰੀ ਕਹਿਤਾ ਜੀ। ਤੇ ਮਦਾਰੀ ਦੇ ਉੱਪਰ ਭਗਵੰਤ ਮਾਨ ਨੇ ਕੀ ਮੋੜਮਾ ਜਵਾਬ ਦਿੱਤਾ ਜੀ? ਦਓ ਜਵਾਬ।
ਕਾਕਾ ਜੀ, aah chak jawab. ਤੇ ਭਗਵੰਤ ਮਾਨ ਨੇ ਵੀ ਪੁੱਤ ਮੋੜਮਾ ਜਵਾਬ ਦੇਤਾ ਤੇ ਉਹ ਕਹਿੰਦਾ ਭਾਈ ਮਦਾਰੀਆਂ ਨੂੰ ਵੀ ਕਹਿੰਦਾ ਬਾਂਦਰੀਆਂ ਨਚਾਉਣੀਆਂ ਆਉਂਦੀਆਂ।
ਸਹੀ ਗੱਲ ਆ ਭਗਨਾ ਜੀ। ਭਗਵੰਤ ਮਾਨ ਸਾਹਿਬ ਨੇ ਨਾਲ ਨਾਲ ਇਹ ਗੱਲ ਵੀ ਕਹੀ ਹੈ ਵੀ ਮੈਂ ਜਿਹੜਾ ਜਵਾਬ ਦਿੱਤਾ ਉਹਦੇ 'ਚ ਮੈਂ ਕਿਸੇ ਦਾ ਨਾਮ ਨਹੀਂ ਲੱਤਾ। ਪਰ ਭਗਨਾ ਜੀ, ਅਗਲੀ ਖਬਰ ਦੇ ਉੱਪਰ ਰੁਖ ਕਰੀਏ ਜੀ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੱਲ ਇੱਕ ਵੱਡਾ ਬਿਆਨ ਦਿੱਤਾ ਤੇ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਵੋਟਾਂ ਨੇੜੇ ਆ ਗਈਆਂ ਤੇ ਵੋਟਾਂ ਦੇ ਮੱਦੇਨਜ਼ਰ ਉਹ ਸਿਆਸੀ ਜਿਹੜੀ ਸਿਆਸਤ ਹੈ ਉਹ ਪੰਥਕ ਸਿਆਸਤ ਕਰ ਰਹੇ ਨੇ। ਦਓ ਜਵਾਬ।
ਕਾਕਾ ਜੀ, aah chak jawab. ਉਹ ਕੱਲਾ ਖਹਿਰਾ ਨਹੀਂ ਪੁੱਤ, ਆ ਜਿਹੜਾ ਪੰਥਕ ਸਿਆਸਤ ਕਰਦਾ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਕਰਦੀਆਂ ਤੇ ਪੰਜਾਬ ਦੀਆਂ ਗਿਣਵੀਆਂ ਚੁਣਵੀਆਂ ਪਾਰਟੀਆਂ ਜਿਨ੍ਹਾਂ ਕੋਲ ਪੰਥਕ ਪਾਰਟੀ ਵਾਲਾ ਲਾਇਸੈਂਸ ਆ।
ਆਹੋ ਭਗਨਾ ਜੀ, ਪੰਥਕ ਪਾਰਟੀਆਂ ਦਾ ਜਿਹੜਾ ਲੋਗੋ ਹੈ ਜਾਂ ਪੰਥਕ ਪਾਰਟੀਆਂ ਵਾਲੇ ਕੰਮ ਹੈ ਉਹ ਕਿਸੇ ਕਿਸੇ ਪਾਰਟੀ ਕੋਲ ਹੀ ਹੈ ਤੇ ਉਹਨਾਂ ਨੂੰ ਇਹ ਕਹਿ ਲਓ ਜੀ ਅਵਾਰਡ ਤੱਕ ਮਿਲੇ ਹੋਏ ਹੈ ਇਹ ਪੰਥਕ ਕੰਮ ਕਰਨ ਦੇ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ। ਕੱਲ ਜਿੱਥੇ ਰਾਜਸਥਾਨ ਰਾਇਲ ਤੇ ਕਿੰਗ 11 ਪੰਜਾਬ ਦਾ ਮੈਚ ਸੀ, ਜਦੋਂ ਕਹਿੰਦੇ ਜੀ ਪੰਜਾਬ ਦਾ ਮੈਚ ਹੁੰਦਾ ਕਦੇ ਨਾ ਕਦੇ ਕੋਈ ਨਾ ਕੋਈ ਰੌਲਾ ਜ਼ਰੂਰ ਹੋ ਜਾਂਦਾ ਤੇ ਕੱਲ ਇੱਕ ਵੱਡਾ ਰੌਲਾ ਹੋ ਗਿਆ ਭਗਨਾ ਜੀ, ਵਿਵਾਦਿਤ ਰਨ ਦੇ ਉੱਪਰ। ਬਟਲਰ ਨੇ ਜਦੋਂ ਰਨ ਆਊਟ ਹੋਏ ਆ, ਉਹ ਵਿਵਾਦਿਤ ਰਨ ਆਊਟ ਹੋਏ ਤਾਂ ਬਟਲਰ ਨੇ ਕਹਿੰਦੇ ਜੀ ਅਸ਼ਵਿਨ ਦੇ ਨਾਲ ਹੱਥ ਨਹੀਂ ਮਿਲਾਇਆ ਜੀ। ਕਾਹਤੋਂ ਜੀ? ਦੋ ਜਵਾਬ।
ਕਾਕਾ ਜੀ, aah chak jawab. ਉਦੋਂ ਬਟਲਰ ਨੇ ਆਪਦੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਸੀ ਜਦੋਂ ਅੱਖਾਂ ਮੀਚ ਕੇ ਭੱਜ ਲਿਆ ਹੈ। ਇਹਨੂੰ ਕੋਈ ਪੁੱਛੇ ਵੀ ਤੇਰੀ ਗਾਂ ਕਿਤੇ ਉੱਥੇ ਬੇਲਣੇ 'ਚ ਬਾਂਹ ਆਈ ਹੋਈ ਸੀ ਜਿਹੜਾ ਇਦਾਂ ਦਾ ਸਟੈਪ ਚੱਕ ਲਿਆ।
ਆਹੋ ਭਗਨਾ ਜੀ, ਗੱਲ ਵੈਸੇ ਸਹੀ ਹੈ। ਹੁਣ ਬਾਂਹ ਕਿਹੜਾ ਉੱਥੇ ਵੇਲਣੇ ਚ ਆਈ ਹੋਈ ਸੀ। ਬਾਕੀ ਜੇ ਗੁੱਸਾ ਕਰਨਾ ਹੀ ਹੈ ਤਾਂ ਭਾਈ ਅੰਪਾਇਰ ਸਾਹਿਬ ਦੇ ਨਾਲ ਕਰੋ, ਅੰਪਾਇਰ ਤੇ ਗੁੱਸਾ ਕਰੋ। ਅਸ਼ਵਿਨ ਨੇ ਤਾਂ ਆਪਣਾ ਕੰਮ ਕੀਤਾ ਜਿਹੜਾ ਉਹਦਾ ਕੰਮ ਸੀ। ਖੈਰ, ਆਪਾਂ ਅਗਲੀ ਖਬਰ ਦੇ ਉੱਪਰ ਰੁਕ ਕਰੀਏ। ਅਗਲੀ ਖਬਰ ਨਿਕਲ ਕੇ ਆ ਰਹੀ ਹੈ ਭਗਨਾ ਜੀ, ਗੱਲ ਕਰੀਏ ਪਟਿਆਲੇ ਦੇ ਕੋਲ ਸਨੌਰ ਪੈਂਦਾ ਹੈ ਤੇ ਦੋ shiromani akali dal ਦੇ ਸਾਬਕਾ ਮੰਤਰੀ, ਦੋ ਸਾਬਕਾ ਮੰਤਰੀ ਜਿਨ੍ਹਾਂ ਚੋਂ ਇੱਕ ਦਾ ਨਾਮ ਸੰਧੂ ਹੈ ਤੇ ਦੂਜੇ ਮੰਤਰੀ ਦਾ ਨਾਮ ਮੇਰੇ ਕੋਲ ਕਨਫਰਮ ਨਹੀਂ ਹੈ, ਤੇ ਕਹਿੰਦੇ ਜੀ ਉਹ shiromani akali dal ਨੂੰ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਗਏ। ਤੇ ਜੁਆਇਨਿੰਗ ਤੋਂ ਬਾਅਦ shiromani akali dal ਦੇ ਕਈ ਮੋਤਬਰ ਜਿਹੜੇ ਲੀਡਰ ਨੇ ਉਹਨਾਂ ਨੇ ਇਹ ਗੱਲ ਕਹੀ ਆ ਭਗਨਾ ਜੀ, ਕਹਿੰਦੇ ਜੀ ਇਹ ਦੋ ਲੀਡਰ ਛੱਡਣ ਨਾਲ shiromani akali dal ਨੂੰ ਕੋਈ ਫਰਕ ਨਹੀਂ ਪੈਂਦਾ ਜੀ। ਦੋ ਜਵਾਬ।
ਕਾਕਾ ਜੀ, aah chak jawab. ਹੁਣ ਕਈ ਅਕਾਲੀ ਲੀਡਰ ਤਾਂ ਇਹ ਵੀ ਕਹੀ ਜਾਂਦੇ ਆ ਬਈ ਚੱਲੇ ਹੋਏ ਕਾਰਤੂਸ ਸੀ, ਕੋਈ ਫਰਕ ਨਹੀਂ ਪੈਣਾ। ਇਹਨਾਂ ਨੂੰ ਕੋਈ ਪੁੱਛੇ ਬਈ ਜੇ ਦੋ ਦੋ ਕਰਕੇ ਇਦਾਂ ਛੱਡ ਛੱਡ ਕੇ ਜਾਂਦੇ ਰਹੇ ਤਾਂ ਭਾਈ akali dal ਦੇ ਵਿੱਚ ਕੋਈ ਪੁਰਾਣਾ ਲੀਡਰ ਵੀ ਨਹੀਂ ਫਿਰ ਰਹਿਣਾ।
ਸਹੀ ਗੱਲ ਆ ਭਗਨਾ ਜੀ। ਆਹ ਦੇਖ ਲਓ ਜੀ, ਹੁਣ ਟਕਸਾਲੀ ਛੱਡ ਕੇ ਮਾਝੇ ਵਾਲੇ ਤੇ ਸੰਗਰੂਰ ਤੋਂ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਵੀ ਹਜੇ ਕੱਚਾ ਪੱਕਾ ਜਾਈਆ, ਉਹਨਾਂ ਦੇ ਵੀ ਹਜੇ ਮੂਡ ਦਾ ਪਤਾ ਨਹੀਂ ਵੀ ਉਹ ਆਉਣਗੇ ਜਾਂ ਜਾਣਗੇ। ਤੇ ਹੋਰ ਕਈ ਇਦਾਂ ਦੇ ਜਿਹੜੇ ਵੱਡੇ ਲੀਡਰ ਆ ਜਿਹੜੇ shiromani akali dal ਨੂੰ ਛੱਡ ਗਏ। ਫਰਕ ਤਾਂ ਪੈਂਦਾ, ਫਰਕ ਜ਼ਰੂਰ ਪੈਂਦਾ ਤੇ ਇਹ ਫਰਕ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਪਤਾ ਲੱਗੂਗਾ ਕਿ ਕਿੰਨਾ ਕੁ ਫਰਕ ਪੈਂਦਾ। ਪਰ ਭਗਨਾ ਜੀ, ਉੱਥੇ ਹੀ ਆਪਾਂ ਅਗਲੀ ਖਬਰ ਦੇ ਉੱਪਰ ਰੁਖ ਕਰੀਏ, ਮਹਾਰਾਸ਼ਟਰ ਲੈ ਚੱਲਦਾ ਤੁਹਾਨੂੰ ਤੇ ਮਹਾਰਾਸ਼ਟਰ ਦੀ ਜਿਹੜੀ ਕਾਂਗਰਸ ਦੀ ਸਟਾਰ ਪ੍ਰਚਾਰਕਾਂ ਦੀ ਲਿਸਟ ਹੈ ਉਹਦੇ ਵਿੱਚੋਂ ਕਹਿੰਦੇ ਜੀ ਸਿੱਧੂ ਆਊਟ। ਦੋ ਜਵਾਬ।
ਕਾਕਾ ਜੀ, aah chak jawab. ਰਾਹੁਲ ਗਾਂਧੀ ਸਿਆਣਾ, ਉਹਨੂੰ ਪਤਾ ਵੀ ਮਹਾਰਾਸ਼ਟਰ ਵਾਲਿਆਂ ਨੇ ਤਾਂ ਪਹਿਲਾਂ ਹੀ ਦੇਖ ਲਓ ਨਵਜੋਤ ਸਿੰਘ ਸਿੱਧੂ ਨੂੰ ਕਪਿਲ ਸ਼ਰਮਾ ਵਾਲੇ ਸ਼ੋਅ 'ਚ ਆਊਟ ਕਰਾਇਆ, ਤੇ ਹੁਣ ਉਹ ਕਦੇ ਨਹੀਂ ਚਾਹਣਗੇ ਬਈ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਵਾਲੇ ਬੀਜੇਪੀ ਵਾਲਿਆਂ ਨਾਲ ਰਲ ਕੇ ਕਾਂਗਰਸ ਪਾਰਟੀ ਦਾ ਮਾਂਜਾ ਲਾਉਣ।
ਗੱਲ ਵੈਸੇ ਭਗਨਾ ਜੀ ਤੁਹਾਡੀ ਸਹੀ ਹੈ। ਆ ਹੁਣ ਪੁਲਵਾਮਾ ਹਮਲੇ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਵਾਸਤੇ ਪੂਰੇ ਦੇਸ਼ ਦੇ ਵਿੱਚ ਖਾਸ ਕਰਕੇ ਮਹਾਰਾਸ਼ਟਰ ਦੇ ਅੰਦਰ ਕਾਫੀ ਵੱਡੀਆਂ ਮੁਸ਼ਕਲਾਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਸੀ। ਪਰ ਭਗਨਾ ਜੀ, ਉੱਥੇ ਹੀ ਸਾਡੀ ਪੰਜਾਬ ਪੁਲਿਸ ਦੀ ਇੱਕ ਹੋਰ ਵੱਡੀ ਖਬਰ ਨਿਕਲ ਕੇ ਆਈ ਹੈ ਜੀ ਅੱਜ। ਕਹਿੰਦੇ ਜੀ ਪੰਜਾਬ ਪੁਲਿਸ ਵਾਲਿਆਂ ਨੇ ਇੱਕ ਹੋਰ ਬੜਾ ਤਕੜਾ ਕਾਰਨਾਮਾ ਕਰਤਾ ਜੀ। ਕਹਿੰਦੇ ਜੀ ਤੀਜੀ ਸਵਾਰੀ ਦੱਸ ਕੇ ਇਹਨਾਂ ਨੇ ਬੱਕਰੇ ਦਾ ਚਲਾਨ ਕੱਟਤਾ ਜੀ, ਗਰੀਬ ਬੰਦੇ ਦਾ ਜੀ। ਇਹ ਬੱਕਰੇ ਦਾ ਚਲਾਨ ਕੱਟਤਾ ਜੀ। ਦਓ ਜਵਾਬ।
ਕਾਕਾ ਜੀ, aah chak jawab. ਉਹ ਤੀਜੀ ਸਵਾਰੀ ਦਾ ਕਹਿ ਕੇ ਚਲਾਨ ਕੱਟ ਕੇ ਇਹਨਾਂ ਨੇ ਛੱਡਤਾ, ਨਹੀਂ ਪੁਲਿਸ ਵਾਲਿਆਂ ਦੇ ਮੂਡ ਦਾ ਕੁਛ ਨਹੀਂ ਪਤਾ ਹੁੰਦਾ। ਹੁਣ ਬੱਕਰੇ ਨੇ ਕਿਹੜਾ ਅੱਗੇ ਗਾਂ ਹੈਲਮਟ ਪਾਈ ਹੋਈ ਸੀ, ਚਲਾਨ ਤਾਂ ਫਿਰ ਉਹ ਵੀ ਬਣਦਾ ਸੀ।
<laughs> ਭਕਨਾ ਜੀ, ਗੱਲ ਵੈਸੇ ਤੁਹਾਡੀ ਸਹੀ ਹੈ ਜੀ। ਇਹ ਇੱਕ ਚਲਾਨ ਹੋਰ ਬਣਦਾ ਸੀ ਕਿਉਂਕਿ ਬੱਕਰੇ ਦੇ ਕਿਹੜਾ ਹੈਲਮਟ ਪਾਈ ਹੋਈ ਸੀ। ਤੇ ਬਾਕੀ ਦੂਜੀ ਗੱਲ ਇਹ ਹੈ, ਇਹ ਜਿੰਨੇ ਕੁ ਤਾਂ ਇਹਨਾਂ ਕੋਲੇ ਬੱਕਰਾ ਸੀ, ਜੇ ਇੰਨੇ ਕੁ ਹੋਰ ਚਲਾਨ ਉੱਪਰ ਹੋ ਜਾਂਦੇ, ਮੈਨੂੰ ਲੱਗਦਾ ਜੀ ਇਹ ਤਾਂ ਜੁਰਮਾਨਿਆਂ 'ਚ ਹੀ ਪੂਰਾ ਹੋ ਜਾਣਾ ਸੀ ਬੱਕਰਾ, ਇਹ ਮੈਨੂੰ ਲੱਗਦਾ ਉੱਥੇ ਕੰਮ ਨਿਬੜ ਜਾਣਾ ਸੀ। ਖੈਰ, ਆਪਾਂ ਹੁਣ ਪ੍ਰੋਗਰਾਮ ਨੂੰ ਨਿਬੇੜੀਏ। ਪ੍ਰੋਗਰਾਮ ਦੇ ਵਿੱਚ ਵੇਲਾ ਹੋ ਚੁੱਕਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ ਨੂੰ ਤੁਹਾਡੇ ਨਾਲ ਫੇਰ ਇਸੇ ਵੇਲੇ ਤੁਹਾਡੇ ਨਾਲ ਮੁਲਾਕਾਤ ਕਰਾਂਗਾ ਤੇ ਤੁਹਾਨੂੰ ਪੰਜਾਬ ਦੀਆਂ ਤਾਜ਼ੀਆਂ ਲੇਟੈਸਟ ਅਪਡੇਟ ਤੁਹਾਡੇ ਨਾਲ ਸਾਂਝੇ ਕਰਾਂਗਾ aah chak jawab ਦੇ ਵਿੱਚ। ਜੇਕਰ ਚੈਨਲ ਨੂੰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਜ਼ ਨਿਊਜ਼ ਵਾਲਾ HINDI PUNJABI ਸਾਡਾ YouTube ਦਾ ਚੈਨਲ ਹੈ, ਜਿਹਦੇ ਉੱਪਰ ਲੇਟੈਸਟ ਅਪਡੇਟ ਰੋਜ਼ਾਨਾ ਤੁਹਾਡੇ ਵਾਸਤੇ ਅਸੀਂ ਪੇਸ਼ ਕਰਦੇ ਹਾਂ। ਤੇ ਉੱਥੇ ਤੁਸੀਂ ਸਾਡੇ Facebook page ਦੇ ਉੱਪਰ ਵੀ ਆ ਸਕਦੇ ਹੋ, ਜਿੱਥੇ ਸਾਡਾ Facebook ਦਾ ਪੇਜ ਹੈ ਜੀ, ਉਹਦਾ ਨਾਮ ਹੈ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ, ਇੱਥੇ ਜਾ ਸਕਦੇ ਆ। Instagram ਸਾਡਾ ਜੀ ਆਜ਼ ਨਿਊਜ਼ ਵਾਲਾ, ਉੱਥੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਆ। ਸਾਡੀ ਵੈਬਸਾਈਟ www.aajnewswala.com ਦੇ ਉੱਪਰ ਵੀ ਤੁਸੀਂ ਆ ਸਕਦੇ ਹੋ। ਤੇ ਉੱਥੇ ਹੀ ਦੋਸਤੋ, ਜੇਕਰ ਤੁਸੀਂ ਮੇਰੇ ਪੇਜ ਦੇ ਉੱਪਰ ਆਣਾ ਤਾਂ ਮੇਰਾ ਪੇਜ ਬੜਾ ਆਸਾਨ ਹੈ ਜੀ, ਪਰਮਜੀਤ ਸਿੰਘ ਭਕਨਾ ਮੇਰਾ ਪੇਜ ਹੈ ਜੀ ਫੇਸਬੁੱਕ ਦੇ ਉੱਪਰ, ਤੁਸੀਂ ਉੱਥੇ ਜਾ ਸਕਦੇ ਹੋ ਤੇ ਆਪਣੇ ਮਨ ਦੀਆਂ ਗੱਲਾਂ ਮੇਰੇ ਨਾਲ ਸਿੱਧੀਆਂ ਕਰ ਸਕਦੇ ਹੋ। ਤੇ ਦੋਸਤੋ, ਹੁਣ ਪ੍ਰੋਗਰਾਮ ਦੇ ਵਿੱਚ ਵੇਲਾ ਇਜਾਜ਼ਤ ਦਾ, ਤੁਸੀਂ ਦੇਖਦੇ ਰਹੋ ਆਜ਼ ਨਿਊਜ਼ ਵਾਲਾ ਤੇ aah chak jawab।